ਮੁਕੇਰੀਆਂ ਨੇੜੇ ਹਾਜੀਪੁਰ ਮਾਨਸਰ ਰੋਡ ਤੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਮਾਂ ਧੀ ਦੀ ਜਾਨ ਤੋਂ ਬਾਅਦ ਦੋਵਾਂ ਦੀਆਂ ਚਿਖਾਵਾਂ ਇਕੱਠੀਆਂ ਬਲੀਆਂ। ਇਹ ਦੇਖਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚੋਂ ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਪਤਾ ਲੱਗਿਆ ਕਿ ਇਸ ਮਾਂ ਦੇ ਦੋ ਮਾਸੂਮ ਪੁੱਤਾਂ ਨੇ ਆਪਣੇ ਅੱਖੀਂ ਇਹ ਸਾਰਾ ਹਾਦਸਾ ਦੇਖਿਆ। ਦਰਅਸਲ ਇਹ ਸਾਰਾ ਪਰਿਵਾਰ ਇੱਕ ਮੇਲੇ ਤੋਂ ਵਾਪਿਸ ਆ ਰਿਹਾ ਸੀ, ਜਿਸ ਤੋਂ ਬਾਅਦ ਇਸ ਔਰਤ ਨੂੰ ਅਤੇ ਉਸ ਦੀ ਮਾਸੂਮ ਧੀ ਨੂੰ ਅਜਿਹੀ ਟੱਕਰ ਮਾਰੀ ਗਈ ਕਿ ਉਹਨਾਂ ਦੀ ਜਾਨ ਲੈ ਲਈ ਗਈ। ਇਸ ਮੌਕੇ ਤੇ ਇਸ ਕੁੜੀ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਉਹ ਫਾਟਕ ਦੇ ਦੂਸਰੇ ਪਾਸੇ ਖੜਾ ਆਪਣੀ ਭੈਣ ਅਤੇ ਉਹਨਾਂ ਦੇ ਬੱਚਿਆਂ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਜਦੋਂ ਉਸਨੇ ਦੇਖਿਆ ਕਿ ਚੀਕ ਚਿਹਾੜਾ ਪੈ ਗਿਆ ਤੇ ਪਤਾ ਲੱਗਿਆ ਕਿ ਉਸ ਦੀ ਹੀ ਭੈਣ ਰੇਖਾ ਅਤੇ ਧੀ ਗਰਿਮਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੀਆਂ ਨੇ। ਉਸ ਦੇ ਨਾਲ ਦੋ ਬੇਟੇ ਵੀ ਸਨ ਅਤੇ ਉਹ ਵੀ ਜ਼ਖਮੀ ਸਨ। ਇਸ ਮਗਰੋਂ ਭਰਾ ਦੇ ਵੱਲੋਂ ਆਪਣੇ ਇਹਨਾਂ ਰਿਸ਼ਤੇਦਾਰਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਜਾਂਦਾ ਹੈ, ਪਰ ਛੇਤੀ ਹੀ ਪਤਾ ਲੱਗਦਾ ਹੈ ਕਿ ਮਾਂ ਅਤੇ ਧੀ ਦੋਵੇਂ ਮੁੱਕ ਚੁੱਕੀਆਂ ਨੇ ਅਤੇ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦੇਣ ਤੋਂ ਬਾਅਦ ਇੱਕ ਕਾਰ ਚਾਲਕ ਦੇ ਖਿਲਾਫ, ਜੋ ਕਿ ਅਣਪਛਾਤਾ ਦੱਸਿਆ ਜਾ ਰਿਹਾ ਹੈ, ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਹੁਣ ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾਵੇਗੀ ਅਤੇ ਬਣਦੀ ਕਾਰਵਾਈ ਕਰਨ ਤੋਂ ਬਾਅਦ ਉਸ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਵੇਗੀ।
ਤੇ ਤੁਸੀਂ ਆਪਣੀ ਮਦਰ ਦੇ ਨਾਲ ਸੀਗੇ, ਮੰਮੀ ਦੇ?
ਹਾਂਜੀ।
ਤੇ ਕਿੱਥੋਂ ਆਏ ਸੀ ਤੁਸੀਂ?
ਆਪਾਂ ਮੇਲਾ ਦੇਖ ਕੇ ਆਂਦੇ ਸੀਗੇ ਤੇ ਟੱਕਰ ਉਹਨੇ ਪਿੱਛੋਂ ਮਾਰੀ।
ਤੁਸੀਂ ਵੀ ਨਾਲ ਹੀ ਸੀ ਮੰਮੀ ਦੇ?
ਹਾਂਜੀ।
ਤੁਸੀਂ ਬਚ ਗਏ, ਤੁਹਾਡਾ ਬਚਾਅ ਹੋ ਗਿਆ?
ਹਾਂਜੀ, ਬਚਾ ਕਿੱਥੇ ਆਇਆ, ਇੱਥੇ ਲੱਗੀ ਹੈ।
ਤੁਹਾਡੇ ਵੀ ਲੱਗੀ ਹੈ?
ਹਾਂਜੀ, ਤੇ ਉਹਨਾਂ ਨੂੰ ਧਰੀਸ ਦੇ ਲੈ ਗਿਆ, ਟੇਢੀ ਮੇਢੀ ਤੇ ਗੱਡੀ ਚਲਾਉਂਦੇ ਹੈਗਾ।
ਇਹ ਪਿੱਛੋਂ ਗੱਡੀ ਆਈ, ਉਹਨਾਂ ਸ਼ਰਾਬ ਹੀ ਪੀਤੀ ਸੀ। ਤੇ ਉਹਨਾਂ 'ਚ ਵੱਜਣ ਲੱਗੇ ਨਾ ਪਹਿਲੇ ਉਹ, ਤੇ ਉਹਨਾਂ 'ਚ ਵੱਜਣ ਲੱਗੇ ਨਾ ਪਹਿਲੇ ਉਹ ਮਾਮੀ ਇੱਕ ਪਾਸੇ ਹੈਗੇ ਨਾ, ਤੇ ਉਹ ਉਹਨਾਂ 'ਚ ਵੱਜੇ। ਤੇ ਇਹ ਇੱਧਰ ਨੂੰ ਆ ਗਿਆ ਆਪਾਂ, ਮੈਂ ਵੀ ਇੱਧਰ ਨੂੰ ਆ ਗਿਆ, ਇੱਕ ਪਾਸੇ ਨੂੰ ਆ ਗਿਆ ਆਪਾਂ। ਤਾਂ ਇਹਨਾਂ ਨੂੰ ਜਿਹੜੀ ਮਾਮੀ ਉਹਨਾਂ ਨੂੰ ਧਰੀਹ ਕੇ ਲੈ ਗਏ, ਨਾਲ ਹੀ ਲੈ ਗਏ, ਉਹ ਇੱਕ ਹਿਸਾਬ ਦੇ ਅੱਗੇ ਛੱਡਿਆ ਜਾ ਕੇ ਉਹਨਾਂ ਨੇ, ਤਾਂ ਬਾਕੀਆਂ ਦੇ ਪਿੱਛੇ।
ਉਹ ਗੱਡੀ ਵਾਲਾ ਰੁਕਿਆ ਨਹੀਂ ਉੱਥੇ?
ਨਹੀਂ ਜੀ, ਉਹ ਨਹੀਂ ਰੁਕਿਆ।
ਕਿਹੜੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਸੀ।
ਕਿਸੇ ਨੇ ਤੁਹਾਡੀ ਮਦਦ ਵਗੈਰਾ ਕੀਤੀ ਉੱਥੇ?
ਉੱਥੇ ਪਿੰਡ ਵਾਲੇ ਉਹ ਭਾਈ ਭੂਈ ਇਕੱਠੇ ਹੋਏ ਸੀਗੇ ਉੱਦਾਂ, ਨਾਲ ਪੁਲਿਸ ਨੂੰ ਸੱਦਿਆ ਸੀ, ਉਹ ਆਈ ਬਾਅਦ 'ਚ ਆਏ ਸੀ, ਦੋ ਤਿੰਨ ਜਣੇ ਆਏ।
ਪਤਾ ਨਹੀਂ ਲੱਗਿਆ ਇੰਨਾ ਗੱਡੀ ਦਾ।
ਕੀ ਲੱਗਦੇ ਸੀ?
ਮੇਰੀ ਸਿਸਟਰ।
ਕੀ ਨਾਮ ਸੀ ਉਹਦਾ?
ਰੇਖਾ ਕੁਮਾਰੀ।
ਇਹ ਕਿੱਥੇ ਗਏ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ?
ਇਹ ਬਾਬੇ ਦੇ ਗਏ ਸੀ ਚਿੰਗੜਮਾ ਮੇਲੇ ਤੇ।
ਠੀਕ ਹੈ।
ਉੱਥੋਂ ਆਂਦੀ ਵੇਖੀ ਘਰ ਨੂੰ ਆਂਦੇ ਸੀ ਤੇ ਉੱਥੇ ਆਂਦੀ ਵੇਖੀ ਵਾਰਦਾਤ ਹੋਈ ਹੈ, ਬਹੁਤ ਤਰ੍ਹਾਂ ਜ਼ਖਮੀ ਕੀਤਾ ਦੀ।
ਕਾਹਦੇ ਨਾਲ ਟੱਕਰ ਹੋਈ ਸੀ?
ਇਹ ਗੱਡੀ ਨਾਲ।
ਅੱਛਾ, ਫਿਰ ਉਸ ਤੋਂ ਬਾਅਦ?
ਕਾਰ ਨਾਲ।
ਯਾਰ ਕਾਰ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨੇ ਹਸਪੀਟਲ ਲੈ ਕੇ ਆਏ। ਹਸਪੀਟਲ ਲੈ ਕੇ ਆ ਕੇ ਤੇ ਬਹੁਤ ਜ਼ਿਆਦਾ ਘਾਇਲ ਸੀ ਕੁੜੀ ਦੀ ਤੇ ਆਂਦੇ ਸਾਥ ਹੀ ਡੈਥ ਹੋ ਗਈ।
ਕੁੜੀ ਦਾ ਕੀ ਨਾਮ ਸੀ?
ਨਾ ਗਰਿਮਾ।
ਕਿੰਨੇ ਸਾਲ ਦੀ?
7 ਸਾਲ ਦੀ।
ਤੇ ਇਹ ਤੁਸੀਂ ਸੀਸੀਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਲੱਗਾ?
ਨਹੀਂ, ਅੱਜ ਸਵੇਰੇ ਕੀਤੀ ਸੀ। ਕੋਈ ਪਹਿਲਾਂ ਸਵੇਰੇ ਪੁੱਛ-ਦੱਸ ਨਹੀਂ ਕਰਨ ਦੇ ਆਈ। ਬਾਅਦ ਚੋਂ ਅਸੀਂ ਕਿਹਾ ਕਿ ਅਸੀਂ ਮੀਡੀਆ ਵਾਲੇ ਨੂੰ ਸੱਦਣ ਲੱਗੇ ਆ ਤੇ ਬਾਅਦ ਚ ਉਹਨਾਂ ਨੇ ਥੋੜੀ ਪੁੱਛ-ਦੱਸ ਕੀਤੀ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਸਿਰਫ ਇਨਸਾਫ ਚਾਹੀਦਾ।
ਬਾਬੇ ਦੇ ਗਏ ਸੀ, ਮੇਲੇ ਤੇ ਗਏ ਸੀ ਤੇ ਮੇਲੇ ਤੋਂ ਆਏ ਕਰਦੇ ਸੀ ਤੇ ਆਣ ਕੇ ਆਪਣੀ ਸਾਈਡ ਤੇ ਜਾਏ ਕਰਦੇ ਸੀ। ਇਹ। ਟੋਟਲ 6 ਜਾਂ 7 ਜਣੇ ਹੈ ਸੀ ਤੇ ਇਹ ਆਪਣੀ ਸਾਈਡ ਤੇ ਜਾਏ ਕਰਦੇ, ਗੱਡੀ ਵਾਲਾ ਪਿੱਛੇ ਵਾਲਾ ਆਇਆ ਸੀ ਤੇ ਨਾਲੇ ਘੜੀਸਦਾ ਇਹਨੇ ਨੂੰ ਲੈ ਗਿਆ।
ਕਿਹੜੀ ਗੱਡੀ ਸੀ?
ਇਹ ਵਾਈਟ ਕਲਰ ਦੀ ਸੀ, ਸਵਿਫਟ ਵਗੈਰਾ ਸੀ ਗੱਡੀ।
ਠੀਕ ਹੈ।
ਤੇ ਲੈ ਕੇ ਗਏ ਤੇ ਨਾਲੇ ਪਹਿਲਾਂ ਕੁੜੀ ਦੇ ਵੀ ਸੱਟਾਂ ਵਗੈਰਾ ਕਾਫੀ ਲੱਗੀਆਂ, ਸਿਸਟਰ ਦੇ ਕਾਫੀ ਬਾਂਹ ਟੁੱਟ ਗਈ ਆ, ਲੱਤ ਵੀ ਕਰੈਕ ਸੀ, ਰੀੜ੍ਹ ਦੀ ਹੱਡੀ ਵੀ ਕਰੈਕ ਸੀ ਤੇ ਛਾਤੀ ਤੇ ਵੀ ਗੱਡੀ ਦੇ ਧੌਣ ਹਾਂਜੀ, ਪੂਰੇ ਜ਼ਿਲ੍ਹਾ ਹੋ ਗਿਆ।
ਪੂਰੀ ਤਰ੍ਹਾਂ ਕੁਚਲ ਦਿੱਤਾ ਗਿਆ? ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਪੁਲਿਸ ਵਗੈਰਾ ਕੀਤੀ ਗਈ ਹਾਲ ਤੱਕ?
ਪੁਲਿਸ ਵਾਈ ਕੀਤੀ ਸੀ ਅਸੀਂ ਤੇ ਪਹਿਲਾਂ ਸਵੇਰੇ ਤੇ ਕੋਈ ਸੁਣਾਈ ਨਹੀਂ ਹੋਈ, ਫਿਰ ਬਾਅਦ 'ਚ ਅਸੀਂ ਮੀਡੀਆ ਵਾਲੇ ਨੂੰ ਕਿਹਾ ਸੀ।
ਠੀਕ ਹੈ।
ਫਿਰ ਬਾਅਦ 'ਚ ਸਾਰਾ ਕੁਝ ਹੋਇਆ ਸੀ।
ਹੁਣ
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਹੈ ਬਸ ਸਾਨੂੰ ਇਨਸਾਫ ਚਾਹੀਦਾ ਬਸ, ਜੋ ਵੀ ਕਿੰਨੇ ਵੀ ਇਹ ਕੰਮ ਕੀਤਾ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।